ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਬਲਜੀਤ ਦੇ ਘਰ ਮੁੰਡਾ ਹੁੰਦਾ ਹੈ ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਉਹਨਾਂ ਦੇ ਘਰ ਖੁਸ਼ੀ ਵੀ ਆਉਂਦੀ ਆ, ਪਰ ਉਧਰ ਨਾਲ ਹੀ ਰੋਜੀ ਦੇ ਦੋ ਕੁੜੀਆਂ ਪੈਦਾ ਹੋ ਜਾਂਦੀਆਂ ਨੇ ਤੇ ਬਲਜੀਤ ਆਪਣਾ ਮੁੰਡਾ ਰੋਜੀ ਦੀ ਝੋਲੀ ਪਾ ਦਿੰਦੀ ਆ ਤੇ ਗੁਰਪ੍ਰੀਤ ਰੋਜੀ ਉਸ ਨੂੰ ਐਕਸੈਪਟ ਕਰਦੇ ਆ ਜਾਂ ਨਹੀਂ, ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਵੇਖਿਓ, ਬਹੁਤ ਹੀ ਵਧੀਆ ਸਟੋਰੀ ਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੰਨੂ ਨੇ ਪਹਿਲਾਂ ਹੀ ਦੱਸਿਆ ਹੋਇਆ ਸੀ ਕਿ ਮੇਰੀਆਂ ਦੋ ਭੈਣਾਂ ਆਉਣ ਵਾਲੀਆਂ ਨੇ ਤੇ ਜਦ ਸਕੈਨ ਵੀ ਕਰਾਉਂਦੇ ਆ, ਉਸ ਵਿੱਚ ਵੀ ਰੋਜੀ ਦੇ ਦੋ ਕੁੜੀਆਂ ਹੀ ਆਉਂਦੀਆਂ ਨੇ। ਬੇਸ਼ੱਕ ਬਲਜੀਤ ਝੂਠ ਬੋਲ ਦਿੰਦੀ ਆ ਕਿ ਦੋ ਮੁੰਡੇ ਨੇ ਉਸ ਟਾਈਮ, ਪਰ ਗੁਰਪ੍ਰੀਤ ਉਹਨਾਂ ਟਾਈਮ ਵਿੱਚ ਬਹੁਤ ਖੁਸ਼ ਹੁੰਦਾ ਹੈ। ਉਹ ਸੋਚਦਾ ਹੈ ਕਿ ਮੇਰੇ ਦੋ ਇਕੱਠੇ ਪੁੱਤ ਹੋਣਗੇ ਤੇ ਉਹ ਉਹਨਾਂ ਸਾਈਆਂ ਜੀ ਦੀ ਹੋਰ ਵੀ ਜ਼ਿਆਦਾ ਮੰਨਣ ਲੱਗ ਜਾਂਦਾ ਹੈ। ਸੋਚਦਾ ਹੈ ਕਿ ਇਹਨਾਂ ਦੀ ਬਦੌਲਤ ਸਾਰਾ ਕੁਝ ਹੋਇਆ, ਪਰ ਉਸਨੂੰ ਨਹੀਂ ਪਤਾ ਕਿ ਉਸਦੇ ਦੋ ਧੀਆਂ ਹੋਣਗੀਆਂ। ਸੋ ਜਦ ਉਸਦੇ ਦੋ ਧੀਆਂ ਪੈਦਾ ਹੁੰਦੀਆਂ ਨੇ ਤੇ ਉਧਰੋਂ ਬਲਜੀਤ ਵੀ ਪ੍ਰੈਗਨੈਂਟ ਹੁੰਦੀ ਆ ਤੇ ਉਸਦੇ ਘਰ ਫਿਰ ਮੁੰਡਾ ਹੀ ਹੋ ਜਾਂਦਾ ਹੈ ਤੇ ਉਹ ਮੁੰਡਾ ਆਪਣਾ ਤੇ ਗੁਰਪ੍ਰੀਤ ਦੀ ਝੋਲੀ ਪਾਉਣਾ ਚਾਹੁੰਦੀ ਆ, ਕਿਉਂਕਿ ਉਸਨੂੰ ਲੱਗਦਾ ਹੈ ਕਿ ਜੇਕਰ ਇਹ ਮੇਰਾ ਮੁੰਡਾ ਆਪਣੀ ਝੋਲੀ ਪਵਾ ਲੈਣਗੇ ਤਾਂ ਸਾਰੀ ਜਾਇਦਾਦ ਸਾਡੀ ਹੀ ਹੋ ਜਾਏਗੀ। ਸੋ ਉਸ ਟਾਈਮ ਰੋਜੀ ਸੋਚਦੀ ਆ ਕਿ ਮੇਰੇ ਤਾਂ ਪਹਿਲਾਂ ਵੀ ਕੁੜੀਆਂ ਹੈਗੀਆਂ ਨੇ ਤੇ ਮੇਰੀਆਂ ਕੁੜੀਆਂ ਪੁੱਤਾਂ ਨਾਲੋਂ ਘੱਟ ਨਹੀਂ ਹੈਗੀਆਂ, ਪਰ ਗੁਰਪ੍ਰੀਤ ਨੂੰ ਪੁੱਤ ਦੀ ਬਹੁਤ ਜ਼ਿਆਦਾ ਲਾਲਸਾ ਸੀ, ਇਸ ਕਰਕੇ ਉਹ ਉਸਦਾ ਪੁੱਤ ਆਪਣੀ ਝੋਲੀ ਵਿੱਚ ਪਵਾ ਲੈਂਦੇ ਆ, ਜਿਸ ਕਰਕੇ ਗੁਰਪ੍ਰੀਤ ਨੂੰ ਆਪਣੇ ਪੁੱਤ ਨਾਲ ਜ਼ਿਆਦਾ ਪਿਆਰ ਹੋਣ ਲੱਗ ਜਾਂਦਾ ਹੈ ਤੇ ਧੀਆਂ ਨੂੰ ਹਮੇਸ਼ਾ ਹੀ ਜਿੱਦਾਂ ਪਹਿਲਾਂ ਦੀ ਤਰ੍ਹਾਂ ਨਫ਼ਰਤ ਹੀ ਕਰਦਾ ਹੈ। ਪਰ ਉਸ ਨੂੰ ਨਹੀਂ ਪਤਾ ਸੀ ਕਿ ਵੱਡੇ ਹੋ ਕੇ ਉਸਦਾ ਪੁੱਤ ਉਸਦੇ ਖਿਲਾਫ ਹੋਵੇਗਾ ਤੇ ਧੀਆਂ ਉਸਦੇ ਮੋਢੇ ਨਾਲ ਮੋਢਾ ਮਿਲਾ ਕੇ ਚੱਲਣਗੀਆਂ। ਇਹ ਗੱਲ ਉਸਨੇ ਸੋਚੀ ਵੀ ਨਹੀਂ ਹੁੰਦੀ, ਕਿਉਂਕਿ ਉਹ ਧੀਆਂ ਨੂੰ ਇੰਨਾ ਪਿਆਰ ਨਹੀਂ ਸੀ ਕਰਦਾ ਤੇ ਪੁੱਤ ਨੂੰ ਹਮੇਸ਼ਾ ਉਸਨੇ ਪਹਿਲ ਦਿੱਤੀ। ਪਰ ਜਦ ਉਹ ਵੱਡੇ ਹੁੰਦੇ ਆ ਤੇ ਉਸਦਾ ਮੁੰਡਾ ਵੱਡਾ ਹੋ ਕੇ ਉਸਦੇ ਅੱਗੇ ਬੋਲਣ ਲੱਗ ਜਾਂਦਾ, ਉਸਦੇ ਕਹਿਣੇ ਤੋਂ ਬਾਹਰ ਹੋ ਜਾਂਦਾ ਹੈ ਤੇ ਉੱਥੇ ਹੀ ਧੀਆਂ ਉਸਦੀਆਂ ਆਗਿਆਕਾਰੀ ਤੇ ਹਰ ਇੱਕ ਗੱਲ ਉਸਦੀ ਮੰਨਦੀਆਂ। ਗੁਰਪ੍ਰੀਤ ਨੇ ਇਹ ਕਦੇ ਵੀ ਨਹੀਂ ਸੋਚਿਆ ਸੀ ਕਿ ਉਸਦੇ ਪੁੱਤ ਉਸਦੇ ਖਿਲਾਫ ਖੜ੍ਹਾ ਹੋਏਗਾ ਤੇ ਧੀਆਂ ਉਸਦੀਆਂ ਬਿਲਕੁਲ ਉਸਦੇ ਸਾਥ ਦੇਣਗੀਆਂ। ਜਿਵੇਂ ਕਿ ਉਹ ਵੇਖਦਾ ਹੈ ਸਾਰਾ ਕੁਝ ਕਿ ਧੀਆਂ ਮੇਰਾ ਕਿੰਨਾ ਸੋਚਦੀਆਂ ਨੇ, ਬੁਢਾਪੇ ਵਿੱਚ ਉਹ ਉਸਦੇ ਨਾਲ ਖੜ੍ਹੀਆਂ ਹੋ ਜਾਂਦੀਆਂ ਨੇ, ਪਰ ਪੁੱਤ ਉਸਦੀ ਓਨੀ ਸੇਵਾ ਨਹੀਂ ਕਰਦਾ। ਇਹ ਸਾਰਾ ਕੁਝ ਵੇਖ ਕੇ ਉਸਨੂੰ ਲੱਗਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਧੀਆਂ ਨੂੰ ਮਾੜਾ ਕਹਿੰਦਾ ਰਿਹਾ ਤੇ ਉਹਨਾਂ ਬਾਰੇ ਬੁਰਾ ਹੀ ਸੋਚਦਾ ਰਿਹਾ, ਪਰ ਇਹ ਪੁੱਤਾਂ ਨਾਲੋਂ ਕਿਤੇ ਵੀ ਘੱਟ ਨਹੀਂ ਹੈਗੀਆਂ। ਜਿਹੜੇ ਕੰਮ ਪੁੱਤ ਨਹੀਂ ਕਰ ਸਕਦੇ, ਉਹ ਧੀਆਂ ਵੀ ਕਰ ਸਕਦੀਆਂ ਨੇ। ਸੋ ਇਸ ਕਰਕੇ ਉਸਦੀ ਸੋਚ ਵੀ ਬਦਲਦੀ ਹੈ ਤੇ ਉਸਨੂੰ ਪਛਤਾਵਾ ਵੀ ਹੁੰਦਾ ਹੈ ਕਿ ਮੈਂ ਬਹੁਤ ਜ਼ਿਆਦਾ ਹੀ ਗਲਤ ਇਹਨਾਂ ਵਾਸਤੇ ਸੋਚ ਰੱਖੀ ਸੀ। ਸੋ ਵੱਡੀਆਂ ਹੋਣ 'ਤੇ ਜਦ ਉਹਨਾਂ ਦੇ ਵਿਆਹ ਹੋ ਜਾਂਦੇ ਨੇ ਤਾਂ ਫਿਰ ਗੁਰਪ੍ਰੀਤ ਨੂੰ ਸਾਰੀ ਜ਼ਿੰਦਗੀ ਹੀ ਇਹ ਪਛਤਾਵਾ ਰਹਿੰਦਾ ਹੈ ਕਿ ਜੇਕਰ ਮੈਂ ਆਪਣੀਆਂ ਧੀਆਂ ਦੇ ਰੀਝਾਂ ਚਾਅ ਪੂਰੇ ਕੀਤੇ ਹੁੰਦੇ ਤੇ ਅੱਜ ਮੈਨੂੰ ਬਹੁਤ ਖੁਸ਼ੀ ਹੋਣੀ ਸੀ ਤੇ ਉਸ ਟਾਈਮ ਮੈਂ ਇਹਨਾਂ ਨੂੰ ਭਾਰ ਹੀ ਸਮਝਦਾ ਰਿਹਾ। ਸੋ ਧੀਆਂ ਕਦੇ ਵੀ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ। ਜੇਕਰ ਧੀਆਂ ਨੂੰ ਪੁੱਤਾਂ ਵਾਂਗ ਪਾਲਿਆ ਜਾਵੇ ਤਾਂ ਆਪਣੇ ਮਾਪਿਓ ਦਾ ਜ਼ਿਆਦਾ ਹੀ ਕਰਦੀਆਂ ਨੇ। ਸੋ ਇਹ ਵੀਡੀਓ ਬਹੁਤ ਹੀ ਜ਼ਿਆਦਾ ਵਧੀਆ ਹੈ ਤੇ ਅੱਗੇ ਇਸ ਦੀ ਸਟੋਰੀ ਹੋਰ ਵੀ ਜ਼ਿਆਦਾ ਵਧੀਆ ਹੋਣ ਵਾਲੀ ਹੈ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।